ਇਹ ਵੀ ਤੋੜਦਾ।
ਇਹ ਵੀ ਤੋੜਦਾ ਕੈਮਰਾ, ਤੋੜ ਕੇ ਲਮਕਾ ਕੇ ਇੱਧਰ ਐਂਟਰੀ।
ਇਹ ਸ਼ੀਸ਼ਾ ਤੋੜਿਆ?
ਹਾਂਜੀ, ਇਹ ਤੋੜ ਕੇ ਐਂਟਰ ਹੋ ਕੇ ਤੇ ਨਾਲ ਲੋਕ ਖੋਲਿਆ ਪਿੱਛੋਂ, ਇਹ ਲੋਕ ਹੀ ਦਰਵਾਜ਼ਾ।
ਬੁਟੀਕ 'ਚੋਂ ਕੁਝ ਨਹੀਂ ਖੜਿਆ?
ਹਾਂਜੀ, ਬੁਟੀਕ ਤੋਂ ਕੁਛ ਨਹੀਂ ਖੜਾ, ਬੁਟੀਕ ਠੀਕ ਸੀ, ਕੱਪੜਾ ਕੁਛ ਸਭ ਠੀਕ ਸੀ।
ਸਮਾਨ ਕੋਈ ਨਹੀਂ ਖੜਿਆ?
ਹਾਂ, ਸਮਾਨ ਕੋਈ ਕੋਈ ਕੱਪੜਾ ਨਹੀਂ।
ਇਹ ਸ਼ੀਸ਼ਾ ਤੋੜ ਕੇ ਵੜੇ।
ਤੋੜਨ ਤੋਂ ਬਾਅਦ ਅੰਦਰ ਆ ਗਏ ਜੀ।
ਫਿਰ ਡੀਵੀਆਰ ਲੱਗੇ?
ਟੁੱਟਣ ਤੋਂ ਬਾਅਦ ਉਹ ਡੀਵੀਆਰ ਵੱਲ ਚਲੇ ਗਏ।
ਕੈਮਰਾ ਕਿੱਥੇ? ਅੱਛਾ, ਇਹ ਲੱਗਾ ਕੈਮਰਾ।
ਇਹ ਕੈਮਰਾ ਸੀ।
ਫਿਰ ਡੀਵੀਆਰ ਲੱਗ ਗਿਆ ਉੱਧਰ।
ਡੀਵੀਆਰ ਪੈਕਟ ਕਰਕੇ ਲੈ ਗਏ।
ਕੈਸ਼ ਵਗੈਰਾ ਥੱਲੇ ਪਿਆ ਸੀ?
ਹਾਂਜੀ, ਇਹ ਵੀ ਲੋਕ ਸੀ, ਇਹ ਵੀ ਉਹਨਾਂ ਨੇ ਤੋੜਦਾ।
ਪਿੱਛੋਂ ਦੀ?
ਹਾਂਜੀ, ਫਿਰ ਧੱਕਾ ਮਾਰਿਆ, ਫਿਰ ਇੰਝ ਕੁੜੀ ਟੁੱਟ ਗਈ ਪਿੱਛੋਂ।
ਅੱਛਾ।
ਕੁੜੀ ਟੁੱਟਣ ਤੋਂ ਬਾਅਦ ਉਹ ਥੱਲੇ ਚਲੇ
ਥੱਲੇ ਗਏ ਆ।
ਤੇ ਲੋਕ ਖੁੱਲ ਗਿਆ, ਦਰਵਾਜ਼ਾ ਖੁੱਲ ਗਿਆ।
ਇਹ ਤੋੜ ਕੇ ਅੰਦਰ ਵੜੇ?
ਹਾਂਜੀ।
ਇਹ ਕਮਰੇ ਚ ਅਲਮਾਰੀ ਹੈ, ਵੀਡੀਓ ਹੈਗੀ ਉਹਦੀ?
ਨਹੀਂ, ਵੀਡੀਓ ਨਹੀਂ, ਉਹਨੇ ਖੁਦ ਬਣਾਈ ਪੁਲਿਸ ਨੇ ਮੌਕੇ ਤੇ, ਲੇਕਿਨ ਉਹਨਾਂ ਨੇ ਮੌਕੇ ਤੇ ਕਾਰਵਾਈ ਕੀਤੀ, ਕੋਈ ਫੋਟੋ ਖਿੱਚ ਕੇ ਲੈ ਗਈ ਸੀ। ਅਲਮਾਰੀ ਤੋੜ ਸੀ ਉਹਨਾਂ ਨੇ, ਅਲਮਾਰੀ ਤੋੜ ਕੇ ਤੇ ਜੋ
ਇਹ ਕਿੱਦਾਂ ਤੋੜੀ ਹੋਏਗੀ?
ਇਹ ਜੋੜ ਨਾਲ ਟੁੱਟੀ ਹੈ, ਦੇਖੋ ਇਸ ਤਰ੍ਹਾਂ ਕਰਕੇ ਐਸਾ ਖਿੱਚਿਆ ਹਾਂਜੀ, ਟੇਢੀ ਹੈ, ਦੇਖੋ ਲੋਕ ਲੱਗਾ ਸੀ।
ਟੇਢੀ ਹੋਈ ਦੀ ਹੈ। ਹੂੰ ਲੋਕ ਨਹੀਂ ਲੱਗਾ ਇਹਨੂੰ ਅਲਮਾਰੀ ਨੂੰ?
ਨਹੀਂ, ਲੱਗਾ ਹੋਇਆ ਸੀ ਜੀ, ਲੋਕ ਲੱਗਾ ਸੀ ਇਸ ਹਾਂਜੀ।
ਲੋਕ ਟੁੱਟੇ- ਟੇਢੀ ਕਰਕੇ ਤੋੜ ਗਏ ਕਿਸੇ ਦਾ।
ਜੋਰ ਲਗਾ ਖੋਲ ਲਿਆ ਬੰਦ ਕਰਕੇ ਉਸ ਤੋਂ ਬਾਅਦ ਵੀ ਔਰ ਕੱਪੜੇ ਤੇ ਠੀਕ ਇੱਦਾਂ ਕੁਛ ਲੱਭਦੇ ਨਹੀਂ, ਇਸ ਤਰ੍ਹਾਂ ਖਿਲਾਰ ਪਾਏ ਹੋਏ ਨੇ।
ਹੂੰ
ਇਹ ਚਾਬੀ ਵਗੈਰਾ ਜਿਹੜੀ ਹੈ ਅਸੀਂ ਬਾਹਰ ਉਠਾ ਕੇ ਬਾਹਰ ਚੁੱਕੀਆਂ ਤੇ ਉਹਨਾਂ ਲੋਕ ਚੱਕਰ ਤੋਂ ਲਗਾ ਲਗਾ ਕੇ ਬਾਹਰ ਸਟੈਂਡ ਕਰ ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ।
ਹੂੰ ਹੂੰ
ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ।
ਦੁਕਾਨਾਂ ਕਿਹੜੀਆਂ ਤੋੜੀਆਂ ਉੱਪਰ?
ਆਪਣੀ ਬੁਟੀਕ ਹੀ ਆਪਣੀ ਉੱਪਰ, ਉਧਰੋਂ ਐਂਟਰ ਕੀਤਾ ਉਹਨਾਂ ਨੇ।
ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਹਾਂ, ਲੋਕ ਸਟੋਰ ਤੋੜ ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ? ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਅਹ, ਗਹਿਣੇ ਔਰ ਕਿੰਨਾ ਕੈਸ਼?
ਕੋਈ ਪੰਤਾਲੀ ਕੁ ਹਜ਼ਾਰ ਰੁਪਇਆ ਕੈਸ਼ ਸੀ ਤੇ ਗਹਿਣੇ ਸੀ ਦੋ ਢਾਈ ਤੋਲੇ ਤੇ ਗਹਿਣੇ ਸੀ।
ਹਾਂ।
ਹਾਂਜੀ।
ਤੇ
ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ, ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਝ ਪਤਾ ਚੱਲਿਆ ਅਜੇ ਤੱਕ।
ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕੈ- ਤੇ ਕਹਿ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਕੇ, ਕੈਮਰੇ ਤੋੜ ਗਏ, ਉਹ ਡੀਵੀਆਰ ਕੱਢ ਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾ- ਅਹ, ਵਾਰਦਾਤ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਦੀਵਾਰ ਟੱਪ?
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਪਿੱਛੇ ਕੀ ਕੀ ਪੈਂਦਾ, ਘਰ ਪੈਂਦੇ ਆ ਕੋਈ?
ਪਿੱਛੇ, ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ।